Rana Balachauriya ਨਾਮ ਤੋਂ ਇੱਕ ਕਬੱਡੀ ਪਲੇਅਰ ਔਰ ਪ੍ਰਮੋਟਰ ਫੇਮਸ ਹੈਗਾ, ਜਿਹਦਾ ਅਸਲੀ ਨਾਮ ਸੀ ਕੁੰਵਰ ਦਿਗਵਿਜੇ ਸਿੰਘ, ਜਿਹੜਾ ਕਿ ਬਲਾਚੌਰ ਨਵਾਂ ਸ਼ਹਿਰ ਦਾ ਰਹਿਣ ਵਾਲਾ ਸੀਗਾ। ਉਹਨੂੰ ਇਹਨਾਂ ਮੁੰਡਿਆਂ ਨੇ, ਜਿਹੜੇ ਹਮਲਾਵਰ ਆਏ ਸੀ, ਉਹਨਾਂ ਨੇ ਉਹਦੇ ਤੇ ਫਾਇਰ ਕੀਤਾ। ਮੀਡੀਆ ਤੇ ਪੋਸਟ ਵੀ ਘੁੰਮ ਰਹੀ ਸੀਗੀ, ਜਿਹਦੇ 'ਚ ਕਿ ਇੱਕ ਗੈਂਗ ਨੇ ਇਹਦੀ ਜ਼ਿੰਮੇਵਾਰੀ ਲਈ ਗਈ। ਜਿਹੜਾ ਹੁਣ ਤੱਕ ਗੱਲ ਕਲੀਅਰ ਹੋ ਰਹੀ ਹੈ ਜੀ ਵੀ ਜਿਹੜਾ ਇਹ ਰਾਣਾ ਬਲਾਚੌਰੀਆ ਜਾਂ ਕੁੰਵਰ ਦਿਗਵਿਜੇ ਸਿੰਘ ਸੀਗਾ, ਇਹਨੂੰ ਦੂਜਾ ਜਿਹੜਾ ਗੈਂਗ ਹੈਗਾ, ਇਹਨੂੰ ਜੱਗੂ ਭਗਵਾਨਪੁਰੀਏ ਨਾਲ ਐਸੋਸੀਏਟ ਕਰਿਆ ਜਾਂਦਾ ਹੈਗਾ ਵੀ ਇਹ ਜੱਗੂ ਭਗਵਾਨਪੁਰੀਏ ਦੇ ਕਲੋਜ਼ ਸੀਗਾ। ਲੇਕਿਨ ਹਾਂ, ਇਹਨੂੰ ਜੱਗੂ ਨਾਲ ਲਿੰਕ ਅਪ ਜ਼ਰੂਰ ਕੀਤਾ ਜਾਂਦਾ ਸੀ ਫॉर ਕਬੱਡੀ। ਲੇਕਿਨ ਇਹ ਪਾਰਟਿਕੂਲਰ ਕੇਸ ਹੈਗਾ, ਜਿਹੜੇ ਮੁੰਡੇ ਹੈਗੇ ਇਹ ਪਾਰਟਿਕੂਲਰ ਫॉर ਟਾਰਗੇਟਿੰਗ ਰਾਣਾ ਦੇ। ਕੱਲ੍ਹ ਜਿਵੇਂ ਤੁਹਾਨੂੰ ਪਤਾ ਜੀ, 15 ਦਸੰਬਰ ਨੂੰ ਸ਼ਾਮ ਨੂੰ ਸੋਹਾਣਾ ਦੇ ਵਿੱਚ ਜਿਹੜਾ ਕਬੱਡੀ ਕੱਪ 3-4 ਦਿਨ ਤੋਂ ਚੱਲ ਰਿਹਾ ਸੀਗਾ, ਉਹਦੇ ਵਿੱਚ ਦੋ ਜਾਂ ਤਿੰਨ ਸ਼ੂਟਰ ਜਿਹੜੇ ਕੱਲ੍ਹ ਦਾ ਸੀਗਾ, ਹੁਣ ਸਾਨੂੰ ਕਲੀਅਰ ਹੋ ਗਿਆ ਕਿ ਤਿੰਨ ਬੰਦੇ ਇਨਵੋਲਵਡ ਸੀਗੇ ਜੀ ਇਹਦੇ ਵਿੱਚ। ਰਾਣਾ ਬਲਾਚੌਰੀਆ ਨਾਮ ਤੋਂ ਇੱਕ ਕਬੱਡੀ ਪਲੇਅਰ ਔਰ ਪ੍ਰਮੋਟਰ ਫੇਮਸ ਹੈਗਾ, ਜਿਹਦਾ ਅਸਲੀ ਨਾਮ ਸੀ ਕੁੰਵਰ ਦਿਗਵਿਜੇ ਸਿੰਘ, ਜਿਹੜਾ ਕਿ ਬਲਾਚੌਰ ਨਵਾਂ ਸ਼ਹਿਰ ਦਾ ਰਹਿਣ ਵਾਲਾ ਸੀਗਾ। ਉਹਨੂੰ ਇਹਨਾਂ ਮੁੰਡਿਆਂ ਨੇ, ਜਿਹੜੇ ਹਮਲਾਵਰ ਆਏ ਸੀ, ਉਹਨਾਂ ਨੇ ਉਹਦੇ ਤੇ ਫਾਇਰ ਕੀਤਾ ਤੇ ਉਹਦੇ 'ਚ ਉਦੋਂ ਪਹਿਲਾਂ ਕ੍ਰਿਟੀਕਲ ਸੀਗਾ, ਉਹਨੂੰ ਇਮੀਡੀਏਟਲੀ ਅਸੀਂ ਫੋਰਟਿਸ ਹਸਪੀਟਲ ਲੈ ਕੇ ਗਏ, ਜਿੱਥੋਂ ਬਾਅਦ 'ਚ ਜਿਹੜਾ ਹੈਗਾ ਅਨਫੋਰਚੂਨੇਟਲੀ ਉਹਦੀ ਡੈਥ ਹੋ ਗਈ। ਇਹਦੇ ਵਿੱਚ ਇੱਕ ਕੱਲ੍ਹ ਸੋਸ਼ਲ ਮੀਡੀਆ ਤੇ ਪੋਸਟ ਵੀ ਘੁੰਮ ਰਹੀ ਸੀਗੀ, ਜਿਹਦੇ 'ਚ ਕਿ ਇੱਕ ਗੈਂਗ ਨੇ ਇਹਦੀ ਜ਼ਿੰਮੇਵਾਰੀ ਲਈ ਗਈ। ਜਿਹੜਾ ਹੁਣ ਤੱਕ ਗੱਲ ਕਲੀਅਰ ਹੋ ਰਹੀ ਹੈ ਜੀ ਵੀ ਜਿਹੜਾ ਇਹ ਰਾਣਾ ਬਲਾਚੌਰੀਆ ਜਾਂ ਕੁੰਵਰ ਦਿਗਵਿਜੇ ਸਿੰਘ ਸੀਗਾ, ਇਹਨੂੰ ਦੂਜਾ ਜਿਹੜਾ ਗੈਂਗ ਹੈਗਾ, ਇਹਨੂੰ ਜੱਗੂ ਭਗਵਾਨਪੁਰੀਏ ਨਾਲ ਐਸੋਸੀਏਟ ਕਰਿਆ ਜਾਂਦਾ ਹੈਗਾ ਵੀ ਇਹ ਜੱਗੂ ਭਗਵਾਨਪੁਰੀਏ ਦੇ ਕਲੋਜ਼ ਸੀਗਾ ਜਾਂ ਕਬੱਡੀ 'ਚ ਉਹਦੇ ਨਾਲ ਉਹਦੇ ਟਾਈ ਅਪ ਸੀਗਾ ਇਹਨਾਂ ਦਾ। ਜਿਹੜਾ ਡੋਨੀ ਬੱਲ ਤੇ ਲੱਕੀ ਪਟਿਆਲ ਦੋਨੋਂ ਅਲਾਈਡ ਗੈਂਗਸ ਹੈਗੇ ਆ ਜੀ, ਉਹਨਾਂ ਦਾ ਇਹ ਜਿਹੜੀ ਕੱਲ੍ਹ ਜ਼ਿੰਮੇਵਾਰੀ ਵੀ ਉਹਨਾਂ ਨੇ ਲਈ ਹੈ ਤੇ ਉਹਨਾਂ ਦੇ ਸ਼ੂਟਰਸ ਨੇ ਜਿਹੜਾ ਹੈਗਾ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਇਹਦੇ ਵਿੱਚ ਜਿਹੜੀ ਹੁਣ ਤੱਕ ਆਇਡੈਂਟੀਫਿਕੇਸ਼ਨ ਹੋਈ ਹੈ ਜੀ, ਦੋ ਬੰਦੇ ਜਿਨ੍ਹਾਂ ਨੇ ਗੋਲੀਆਂ ਚਲਾਈਆਂ, ਉਹਦੇ 'ਚ ਅਦਿੱਤਿਆ ਕਪੂਰ ਐਲੀਆਸ ਮੱਖਣ ਨਾਮ ਦਾ ਲੜਕਾ ਹੈ, ਅੰਮ੍ਰਿਤਸਰ ਦਾ ਰਹਿਣ ਵਾਲਾ। ਦੂਸਰਾ ਬੰਦਾ ਹੈ ਕਰਨ ਪਾਠਕ, ਜਿਹੜਾ ਕਿ ਅੰਮ੍ਰਿਤਸਰ ਦਾ ਹੀ ਰਹਿਣ ਵਾਲਾ ਹੈਗਾ। ਬਾਕੀ ਹਲੇ ਜਿਹੜਾ ਤੀਸਰਾ ਬੰਦਾ ਹੈ ਤੇ ਇਹਨਾਂ ਦੇ ਦੋ ਤਿੰਨ ਕੁਝ ਐਸੋਸੀਏਟਸ ਜਿਹੜੇ ਸਾਨੂੰ ਕੱਲ੍ਹ ਤੱਕ ਪਤਾ ਲੱਗਿਆ ਹੈਗਾ, ਉਹ ਫॉर ਆਪਰੇਸ਼ਨਲ ਰੀਜ਼ਨਸ ਹਲੇ ਮੈਂ ਡਿਸਕਲੋਜ਼ ਨਹੀਂ ਕਰ ਰਿਹਾ। ਸਾਡੀਆਂ ਜਿਹੜੀਆਂ ਅਲੱਗ-ਅਲੱਗ ਟੀਮਸ ਹੈਗੀਆਂ ਮੋਹਾਲੀ ਡਿਸਟ੍ਰਿਕਟ ਦੀਆਂ, ਉਹ ਦਿੱਲੀ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ, ਜਿੱਥੇ ਜਿੱਥੇ ਇਹਨਾਂ ਦਾ ਕੋਈ ਵੀ ਕਲੂ ਮਿਲਿਆ ਹੈਗਾ, ਉਹਨੇ ਉੱਪਰ ਕੰਮ ਕਰ ਰਹੀਆਂ ਜੀ। ਤੇ ਇਹਨਾਂ ਨੂੰ ਜਲਦੀ ਹੀ ਅਸੀਂ ਜਿਹੜੇ ਐਸੋਸੀਏਟਸ ਜਿਨ੍ਹਾਂ ਨੇ ਕੋਈ ਸਪੋਰਟ ਦਿੱਤੀ ਹੈ ਉਹ ਵੀ, ਤੇ ਮੇਨ ਜਿਹੜੇ ਸ਼ੂਟਰ ਸੀਗੇ, ਇਹਨਾਂ ਨੂੰ ਜਲਦੀ ਹੀ ਅਸੀਂ ਰਾਉਂਡ ਅਪ ਕਰ ਲਾਂਗੇ। ਅਦਿੱਤਿਆ ਕਪੂਰ ਔਰ ਕਰਨ ਪਾਠਕ ਦੋਨੋਂ ਜਿਹੜੇ ਹੈਗੇ ਜੀ ਡੋਨੀ ਬੱਲ ਗੈਂਗ ਦੇ ਐਸੋਸੀਏਟਸ ਨੇ, ਜੋ ਅੰਮ੍ਰਿਤਸਰ ਬੇਸਡ ਹੈਗਾ। ਤੇ ਇਹਦੇ ਉੱਪਰ, ਅਦਿੱਤਿਆ ਕਪੂਰ ਦੇ ਉੱਪਰ 13 FIR ਦਰਜ ਹੈ ਤੇ ਜਿਹੜਾ ਕਰਨ ਪਾਠਕ ਹੈ, ਇਹਦੇ ਉੱਪਰ ਦੋ FIR ਦਰਜ ਹੈਗੀਆਂ ਜੀ। ਤੇ ਇਹ ਜਿਹੜਾ ਹੈਗਾ ਇਨਸੀਡੈਂਟ ਕੱਲ੍ਹ ਦਾ ਹੈਗਾ। ਜੇ ਹੁਣ ਤੁਹਾਡਾ ਕੋਈ ਸਵਾਲ ਹੈਗਾ ਤਾਂ ਉਹ ਮੈਨੂੰ ਇੱਕ ਵਾਰੀ
ਸਰ, ਇਹਦੇ ਵਿੱਚ ਕੋਈ ਪਰਮਿਸ਼ਨ ਜਿਹੜੀ ਹੈ, ਪਰਮਿਸ਼ਨ ਕੋਈ ਸੀਗੀ ਔਰ ਪੁਲਿਸ ਉੱਥੇ ਡਿਪਲੋਏ ਸੀ, ਉਸ ਤੋਂ ਬਾਅਦ ਵੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ?
ਬਿਲਕੁਲ, ਬਿਲਕੁਲ। ਦੇਖੋ, ਉੱਥੇ ਜਿਹੜਾ ਹੈਗਾ ਮੈਂ ਪਹਿਲਾਂ ਵੀ ਕੱਲ੍ਹ ਵੀ ਦੱਸਿਆ ਸੀਗਾ, ਇਮੀਡੀਏਟਲੀ ਜਿਹੜੀ ਪੁਲਿਸ ਫੋਰਸ ਸੀਗੀ ਉੱਥੇ ਪ੍ਰੈਜ਼ੈਂਟ ਸੀਗੀ ਤੇ ਉਸ ਤੋਂ ਇਲਾਵਾ ਜਿਹੜਾ ਆਪਣਾ ਪਰਮਿਸ਼ਨ ਸੀਗੀ ਇਹਨਾਂ ਨੂੰ ਦਿੱਤੀ ਗਈ ਸੀਗੀ।
ਤੇ ਜਿਹੜੀ ਡਿਪਲੋਇਮੈਂਟ ਵਗੈਰਾ ਹੈਗਾ, ਉਹਨਾਂ ਨੇ ਅਰਜੈਂਟਲੀ ਜਦੋਂ ਇਹਨਾਂ ਦੇ ਮਗਰ ਗਏ ਵੀ ਹੈਗੇ ਆ ਉੱਥੇ, ਕਿਉਂਕਿ ਟ੍ਰੈਫਿਕ ਵਗੈਰਾ ਕਰਕੇ ਮੋਟਰਸਾਈਕਲ ਤੇ ਐਸਕੇਪ ਕਰ ਗਏ ਸੀਗੇ। ਫਿਰ ਉਸ ਤੋਂ ਪਹਿਲਾਂ ਪ੍ਰਾਇੋਰਟੀ ਦਿੱਤੀ ਗਈ ਕਿ ਅਗਰ ਇੱਕ ਬੰਦਾ ਇੰਜਰਡ ਹੈਗਾ, ਉਹਨੂੰ ਇਮੀਡੀਏਟਲੀ ਜਿਹੜਾ ਹੈਗਾ ਉੱਥੋਂ ਰੈਸਕਿਊ ਕਰਕੇ ਹਸਪੀਟਲ ਲੈ ਕੇ ਗਏ ਆ ਜੀ, ਬਿਲਕੁਲ।
ਸਰ, ਇੱਕ ਜਾਣਕਾਰੀ ਮਿਲ ਰਹੀ ਹੈ ਸਪੈਸ਼ਲੀ, ਕਿਉਂਕਿ ਪਰਿਵਾਰ ਵੀ ਇਹ ਕਹਿ ਰਿਹਾ ਹੈ ਕਿ ਉਸ ਦੌਰਾਨ ਸੈਲਫ ਡਿਫੈਂਸ ਲਈ ਉਹਦੇ ਕੋਲ ਪਿਸਟਲ ਵੀ ਸੀਗੀ, ਬੁਲੇਟਸ ਵੀ ਸੀਗੀਆਂ, ਉਹਦੇ ਕੋਲ ਸੋਨੇ ਦੀ ਚੇਨ ਤੇ ਕੜਾ ਵੀ ਸੀਗਾ, ਉਹ ਸਾਰਾ ਕੁਝ ਗਾਇਬ ਹੈ ਜੀ।
ਮੋਬਾਈਲ ਫੋਨ ਸੀਗਾ।
ਮੋਬਾਈਲ ਫੋਨ ਸੀਗਾ, ਉਹ ਵੀ ਗਾਇਬ ਹੈ।
ਨਹੀਂ, ਗਾਇਬ ਹੋਣ ਵਾਲੀ, ਦੇਖੋ, ਜਦੋਂ ਮੌਕੇ ਤੇ ਇਸ ਤਰ੍ਹਾਂ ਦੀ ਵਾਰਦਾਤ ਹੋਈ ਹੈ, ਉਹਨੂੰ ਇਮੀਡੀਏਟਲੀ ਮੈਂ ਦੱਸ ਰਿਹਾ ਵੀ ਲੈ ਕੇ ਗਏ ਹੈਗੇ ਹਸਪੀਟਲ।
ਉਸ ਬਾਰੇ ਕੋਈ
ਜੇ ਉੱਥੇ ਹੀ ਸਾਡੇ ਬੰਦੇ ਸੀਗੇ, ਜੇ ਕੋਈ ਇਹੋ ਜਿਹੀ ਚੀਜ਼ ਹੋਊਗੀ ਵੀ ਕੋਈ ਮਿਸਿੰਗ ਹੈਗੀ ਹੈ ਚੀਜ਼, ਇਹ ਚੀਜ਼ ਹਾਲੇ ਤੱਕ ਨੋਟਿਸ ਨਹੀਂ ਆਈ, ਬਟ ਵੀਲ ਅਪਡੇਟ you ਅਗਰ।
ਸਿੱਧੂ ਮੂਸੇਵਾਲੇ ਦਾ ਨਾਮ ਨਾਲ ਆ ਰਿਹਾ ਹੈ।
ਨਹੀਂ, ਇਹ ਸਿੱਧੂ ਮੂਸੇਵਾਲਾ ਜੋ ਮਰਡਰ ਕੇਸ ਸੀਗਾ, ਉਹਦੇ ਚ ਰਾਣਾ ਬਲਾਚੌਰੀਆ ਦਾ ਕੋਈ ਰੋਲ ਜਾਂ ਕੋਈ ਉਸ ਟਾਈਮ ਕੋਈ ਨਹੀਂ ਬਿਲਕੁਲ ਵੀ ਆਇਆ ਹੈ। ਉਹਨੂੰ ਲਿੰਕ ਅਪ ਕਰਨ ਲਈ ਨਹੀਂ, ਉਹਦੇ ਚ ਕੋਈ ਵੀ, ਮੈਂ ਕਹਿ ਰਿਹਾ ਜੀ ਪੁਰਾਣਾ ਤੁਸੀਂ, it's a matter of record, ਤੁਸੀਂ ਦੇਖੋਗੇ ਉਹਦੇ ਵਿੱਚ ਕੋਈ ਇਹਦਾ ਰਾਣਾ ਬਲਾਚੌਰੀਆ ਦਾ ਕੋਈ ਵੀ ਰੋਲ ਨਹੀਂ ਹੈ।
ਸ਼ਗਨਪ੍ਰੀਤ ਦੀ ਇਨਵੋਲਵਮੈਂਟ ਦੱਸੀ ਜਾ ਰਹੀ।
ਸ਼ਗਨਪ੍ਰੀਤ ਦਾ ਜੀ ਕੰਟਰੋਵਰਸ਼ੀਅਲ ਨਾਮ ਹੈਗਾ ਪੁਰਾਣੇ ਟਾਈਮ ਤੋਂ ਹੀ, ਵਿੱਕੀ ਮਿੱਡੂ ਖੇੜਾ ਤੋਂ ਕਿਹੜੇ ਕਿਹੜੇ ਮਰਡਰ ਤੋਂ ਅਲੱਗ-ਅਲੱਗ ਉਹਦੇ ਚੋਂ ਚੱਲਦਾ ਰਿਹਾ ਹੈਗਾ ਉਹਦਾ ਨਾਮ, ਨੋ ਡਾਊਟ। ਲੇਕਿਨ ਹਲੇ ਤੱਕ ਜਿਹੜਾ ਮੈਂ ਤੁਹਾਨੂੰ ਦੱਸ ਰਿਹਾ ਵੀ ਇਹ ਜਿਹੜਾ ਮਰਡਰ ਹੋਇਆ ਹੈਗਾ, ਇਹ ਬੇਸਿਕਲੀ ਕਬੱਡੀ ਨੂੰ ਲੈ ਕੇ ਇੱਕ ਜਿਹੜਾ ਕਬੱਡੀ ਨੂੰ ਦੇ ਉੱਪਰ ਕੰਟਰੋਲ ਕਰਨ ਦੀ ਡੋਮੀਨੈਂਸ ਦੇ ਉੱਪਰ ਹੈ, ਉਹਨਾਂ ਦਾ ਇਹਨਾਂ ਦੇ ਆਪਸ ਦੇ ਗਰੁੱਪ ਦੇ ਵਿੱਚ ਹੈ। ਇਹਦੇ 'ਚ ਮੂਸੇ ਵਾਲਾ ਜਾਂ ਉਸ ਤਰ੍ਹਾਂ ਦਾ ਕੋਈ ਵੀ ਐਂਗਲ ਨਹੀਂ ਹੈਗਾ।
ਰਾਣਾ ਵੀ ਕਿਸੇ ਗੈਂਗ ਨਾਲ, ਕਿਸੇ ਗੈਂਗਸਟਰ ਨਾਲ ਕੋਈ ਤਾਲੁਕਾਤ
ਨਹੀਂ, ਮੈਂ ਜੋ ਦੱਸ ਰਿਹਾ ਜੀ, ਜੋ ਹਲੇ ਤੱਕ ਸਾਨੂੰ ਕ੍ਰਿਮੀਨਲ ਹਿਸਟਰੀ ਕੋਈ ਇਹਦੀ ਨਹੀਂ ਹੈਗੀ ਇਸ ਤਰ੍ਹਾਂ ਦੀ ਵੀ ਗੈਂਗ ਵਾਰ 'ਚ ਕਿਤੇ ਇਨਵੋਲਵਡ ਰਿਹਾ ਹੋਵੇ, ਲੇਕਿਨ ਹਾਂ, ਇਹਨੂੰ ਜੱਗੂ ਨਾਲ ਲਿੰਕ ਅਪ ਜ਼ਰੂਰ ਕੀਤਾ ਜਾਂਦਾ ਸੀ ਫॉर ਕਬੱਡੀ ਉਹਦੇ ਵਿੱਚ।
ਸਰ, ਇਹਦੇ ਨਾਲ ਨਾਲ ਇੱਕ ਹੋਰ ਚੀਜ਼ ਸਾਹਮਣੇ ਆ ਰਹੀ ਕਿ ਹੋਰ ਵੀ ਇੱਕ ਸ਼ਖਸ ਜਿਹੜਾ ਹੈ ਉਹ ਇੰਜਰਡ ਹੋਇਆ ਇਸ ਮਾਮਲੇ ਦੇ ਵਿੱਚ, ਜਿਹਦੇ ਬਿਆਨਾਂ ਦੇ ਪਰਚਾ
ਜੀ, ਬਾਈਸਟੈਂਡਰ ਜਿਹੜਾ ਨਾਲ ਸੀਗਾ, ਜਦੋਂ ਇਹਨੇ ਗੋਲੀ ਚਲਾਈ ਹੈ, ਉਦੋਂ ਉਹਦੇ ਛਰੇ ਵਗੈਰਾ ਲੱਗੇ ਹੈਗੇ ਆ, ਉਹ ਬੰਦਾ ਇੱਕ ਇੰਜਰਡ ਹੈਗਾ ਜੀ, but out of danger and ਜੀ।
ਸਰ, ਇੱਕ ਸਵਾਲ ਹੈ ਸਰ।
क्या ये सही है? उनका क्लेम ठीक है?
ਹਾਂਜੀ।
ਜੋ ਬੰਬੀਹਾ ਗੈਂਗ
ਜੋ ਮੈਂ ਤੁਹਾਨੂੰ ਦੱਸ ਰਿਹਾ ਜੀ, ਜੋ ਬੰਦੇ ਅਸੀਂ ਆਇਡੈਂਟੀਫਾਈ ਕਰ ਰਹੇ ਹਾਂ ਵੀ ਅਦਿੱਤਿਆ ਕਪੂਰ ਐਂਡ ਕਰਨ ਪਾਠਕ ਜੋ ਹੈ, ਇਹ ਦੋਨੋਂ ਬੰਦੇ ਡੋਨੀ ਬੱਲ ਦੇ ਐਸੋਸੀਏਟਸ ਹੈ ਤੇ ਉਸੇ ਗੈਂਗ ਨੇ ਇਹਨਾਂ ਦੀ ਜ਼ਿੰਮੇਵਾਰੀ ਲਈ ਹੈਗੀ ਹੈ ਤੇ ਇਹ ਮਤਲਬ ਲਗਭਗ ਠੀਕ ਹੈਗੀ ਹੈ ਜੀ।
ਬੰਬੀਹਾ ਗੈਂਗ ਸੇ ਜੁੜਾ।
ਬੰਬੀਹਾ ਔਰ ਡੋਨੀ ਗੱਲ ਦੋਨੋਂ ਅਲਾਈਡ ਗੈਂਗ ਹੀ ਹੈਗੇ।
अच्छा सर, एक
अच्छा, एक सवाल ये है कि लगातार पंजाब के अंदर जो कबड्डी के जो टूर्नामेंट हो रहे हैं, उनके खिलाड़ी, उनको निशाना बनाया जा रहा है, क्या वजह इसके पीछे है?
ਇਹ ਦੇਖੋ, ਕਬੱਡੀ ਦੀ ਐਗਜ਼ੈਕਟ ਵਜ੍ਹਾ ਤਾਂ ਹੁਣ ਇਹੀ ਡੋਮੀਨੈਂਸ ਹੈ ਜੀ ਇੱਕ ਦੂਜੇ ਦੀ ਵੀ ਕੌਣ ਗੇਮ ਕਰਾਊਗਾ, ਕੌਣ ਨਹੀਂ ਕਰਾਊਗਾ। ਲੇਕਿਨ ਇੱਕ ਗੱਲ ਹੈ ਵੀ ਜਿੰਨੇ ਵੀ ਮੈਟਰ, ਚਾਹੇ ਉਹ ਮੋਹਾਲੀ ਡਿਸਟ੍ਰਿਕਟ ਦੇ ਹੋਣ ਜਾਂ ਪੰਜਾਬ ਇਨ ਜਨਰਲ ਹੋਵੇ, ਜਿਹੜੇ ਵੀ ਇਸ ਤਰ੍ਹਾਂ ਦੇ ਕੋਈ ਇਨਸੀਡੈਂਟ ਹੋਏ ਆ, ਉਹ ਸਾਰੇ ਟਰੇਸ ਕੀਤੇ ਗਏ ਆ ਤੇ ਸਾਡੇ ਵੀ ਜਿੰਨੇ ਪੁਰਾਣੇ ਇਨਸੀਡੈਂਟ ਆ, ਅਸੀਂ ਸਾਰੇ ਟਰੇਸ ਕੀਤੇ। ਵੀ ਕੌਨਫੀਡੈਂਟ ਕਿ ਇਹ ਬੰਦੇ ਵੀ ਅਸੀਂ ਜਲਦੀ ਤੋਂ ਜਲਦੀ ਵਿਦਇਨ ਫਿਊ ਡੇਜ਼ ਅਸੀਂ ਇਹਨਾਂ ਨੂੰ ਫੜ ਲਾਂਗੇ।
ये केस भी उसी मामले से जुड़ा है कि गैंगस्टर कंट्रोल करना चाहते हैं कबड्डी टूर्नामेंट्स को, कबड्डी प्लेयर्स को?
ਨਹੀਂ, ਡੋਮੀਨੈਂਸ ਦੇਖੋ, ਜੋ ਗੈਂਗਸਟਰ ਹੈ ਬੰਦਾ, ਉਹ ਤਾਂ ਹਰ ਥਾਂ ਆਪਣੀ ਹੀ ਡੋਮੀਨੈਂਸ, ਚਾਹੇ ਉਹ ਕੋਈ ਐਕਸਟੋਰਸ਼ਨ ਕਾਲਸ ਕਰ ਰਹੇ ਹੋਣ ਜਾਂ ਕੋਈ ਆਪਣਾ ਏਰੀਆ ਪਰਚ ਬਣਾਉਣ ਦੀ ਕੋਸ਼ਿਸ਼ ਹੋਵੇ, ਉਹ ਚੱਲਦੀ ਰਹਿੰਦੀ ਹੈ ਉਹਨਾਂ ਦੀ। ਤਾਂ ਉਸੇ ਦੇ ਤਹਿਤ ਇਹਨਾਂ ਨੇ ਇਹ ਕੰਮ ਕੀਤਾ ਹੈਗਾ ਜੀ।
ਸਰ, ਮੇਨ ਪ੍ਰਮੋਟਰਾਂ ਨੂੰ ਕਿਉਂ ਨਹੀਂ ਨਿਸ਼ਾਨਾ ਬਣਾਇਆ ਗਿਆ, ਇਸ ਨੂੰ ਕਿਉਂ ਬਣਾਇਆ ਗਿਆ?
ਹੁਣ ਇਹ ਤਾਂ ਮੈਂ ਨਹੀਂ ਦੱਸ ਸਕਦਾ ਜੀ ਵੀ ਉਹਨੂੰ ਹੀ ਕਿਉਂ ਕੀਤਾ ਗਿਆ, ਮਤਲਬ।
लेकिन सर, सिद्धू मूसेवाला की हत्या से इसका कोई
ਨਹੀਂ, ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ ਜੀ। ਹਲੇ ਤੱਕ ਸ਼ਗਨਪ੍ਰੀਤ ਦੀ ਇਹਦੇ ਵਿੱਚ ਕੋਈ ਇਨਵੋਲਵਮੈਂਟ ਨਹੀਂ ਹੈਗੀ, ਨਾ ਰਾਣਾ ਜਿਹੜਾ ਬਲਾਚੌਰੀਆ ਹੈ, ਇਹਦੀ ਕੋਈ ਉਹਦੇ ਨਾਲ ਇਨਵੋਲਵਮੈਂਟ ਸੀਗੀ।
ਇਹ ਜਾਣਬੁੱਝ ਕੇ ਸਿੱਧੂ ਮੂਸੇਵਾਲੇ ਦਾ ਨਾਮ
ਇਹ ਨਹੀਂ, ਇਹ ਮੈਂ ਦੇਖੋ, ਉਸ ਟਾਈਮ ਤੱਕ ਵੀ ਕੋਈ ਨਹੀਂ ਆਈ, ਅੱਜ ਦੀ ਇਹਨਾਂ ਦੇ ਕੋਈ ਨਿਕਲ ਆਵੇ ਤਾਂ ਅਲੱਗ ਗੱਲ ਹੈ, ਲੇਕਿਨ ਪਹਿਲਾਂ ਦੀ
ਨੂੰ ਹਾਰਬਰ ਕੀਤਾ ਸੀ।
ਵੀ ਕਰੋਗੇ ਸਰ ਇਸ ਚੀਜ਼ ਨੂੰ ਕਿ ਕਿਆ ਪਤਾ ਕੋਈ ਲਿੰਕ ਹੋਏ ਜਾਂ ਨਹੀਂ?
ਨਹੀਂ, ਜੇ ਮੈਂ ਅੱਜ ਹਲੇ ਤੱਕ ਦੀ ਤੁਹਾਨੂੰ ਇਨਵੈਸਟੀਗੇਸ਼ਨ 'ਚ ਕਹਿ ਰਿਹਾ ਵੀ ਉਸ ਨਾਲ ਕੋਈ ਉਹ ਨਹੀਂ ਹੈ, ਕਬੱਡੀ ਦਾ ਉਹ ਹੈ। ਕੱਲ ਨੂੰ ਅਗਰ ਕੋਈ ਇੱਕ ਅੱਧਾ ਬੰਦਾ ਦਾ ਲਿੰਕ ਅਪ ਨਿਕਲ ਵੀ ਆਂਦਾ ਹੈ, then it we can link, but primary reason ਜਿਹੜਾ ਹੈਗਾ ਉਹ ਕੋਈ ਸਿੱਧੂ ਮੂਸੇਵਾਲੇ ਨਾਲ ਰਿਲੇਟਡ ਨਹੀਂ ਹੈਗਾ। It is just being the for the optics.
ਨਹੀਂ, ਇਹ ਸਿੱਧੂ ਮੂਸੇਵਾਲਾ ਹੈਵੀ ਕਰਨ ਲਈ ਪਾਇਆ ਸੀ ਕੇਸ ਨੂੰ ਕਿ ਸਿੱਧੂ ਮੂਸੇਵਾਲਾ ਐਂਗਲ ਪਾ ਦਈਏ ਤੇ
ਹਾਂਜੀ। ਮੇ ਬੀ ਹੈਵੀ ਕਰਨ ਲਈ ਇੱਕ ਆਪਣਾ, ਜਦੋਂ ਇੱਕ ਬੰਦੇ ਨੇ ਕੋਈ ਕ੍ਰਾਈਮ ਕਰਨਾ ਹੁੰਦਾ ਨਾ ਜੀ, ਉਹਨੂੰ ਆਪਣੀ ਸੁਸਾਇਟੀ 'ਚ ਅਸੈਪਟੈਂਸ ਲਈ ਵੀ ਜਸਟੀਫਾਈ ਮੈਂ ਕਿਸੇ ਵੱਡੇ ਬੰਦੇ ਦੇ ਨਾਮ ਨਾਲ ਜੋੜ ਦੇਵਾਂ ਤੇ ਮੈਂ ਇੱਕ ਉਸ ਤਰ੍ਹਾਂ ਦਾ ਆਪਣੇ ਆਪ ਨੂੰ ਦਿਖਾਵਾਂ ਵੀ ਮੈਂ ਪਤਾ ਨਹੀਂ ਕਿਹੜਾ ਚੰਗਾ ਕੰਮ ਕਰਨ ਲੱਗਿਆ, ਇਹ ਉਹ ਸਿਰਫ ਇੱਕ ਆਪਣੀ ਆਪਟਿਕਸ ਨਾਲ ਲਿੰਕ ਗਿਆ।
ਤੁਸੀਂ ਨਾਮ ਦੱਸੇ ਆ, ਉਹ ਕੱਲ ਪੋਸਟ ਵੀ ਉਹਨਾਂ ਨਾਂ ਪਾਏ ਹੋਏ ਨੇ ਕਿਆ ਕਿਆ ਇਹਨਾਂ ਲਿੰਕ ਕੀ ਹੈਗਾ ਵੈਸੇ?
ਜੀ। ਨਹੀਂ, ਉਸ ਤਰ੍ਹਾਂ ਨਾਮ ਜਿਹੜਾ ਮੈਂ ਤੁਹਾਨੂੰ ਦੱਸ ਰਿਹਾ ਉਹ ਅਲੱਗ-ਅਲੱਗ, ਮਤਲਬ ਕਰਨ ਜੇ ਤੁਸੀਂ ਲਓ ਤਾਂ ਕਰਨ ਢੇਂਡਾ ਵੀ ਹੈਗਾ, ਹੋਰ ਵੀ ਬੰਦੇ ਹੈਗੇ ਆ। ਮੈਂ ਮੱਖਣ ਦਾ ਨਾਮ ਪਾਤਾ, ਮੱਖਣ ਮਲਟੀਪਲ ਹੈਗੇ ਆ, ਲੇਕਿਨ ਐਗਜ਼ੈਕਟ ਬੰਦੇ ਕੌਣ ਹੈਗੇ, ਅਦਿੱਤਿਆ ਕੌਣ ਹੈਗਾ, ਇਹਦਾ ਕੀ ਕੀ ਪਰਚੇ ਹੈਗੇ, ਕਰਨ ਪਾਠਕ ਜਿਹੜਾ ਹੈਗਾ ਉਹ ਟਰੇਸ ਵੀ ਬਿਲਕੁਲ ਐਂਡ ਟੂ ਐਂਡ ਕਰ ਲਿਆ ਹੈਗਾ ਜੀ ਵੀ ਕੌਣ ਕੌਣ ਬੰਦੇ ਸੀ, ਕਿੱਧਰੋਂ।
अच्छा सर, ये जग्गू भगवानपुरिया के कितने करीब था ये?
ਨਹੀਂ, ਕਿਤਨੇ ਦਾ ਨਹੀਂ ਜੀ, ਉਹ ਜਾਣਕਾਰ ਹੋਣਾ ਹੁਣ ਉਹ ਕਿੰਨੇ ਦਾ ਹੈਗਾ ਜੀ ਇਹਦੇ ਵਿੱਚ।
ਸਿੰਗਰ ਮਨਕੀਰਤ ਸਾਹਿਬ।
अच्छा, मनकीरत औलख
ने भी आना था इसमें।
ਜੀ।
क्या वो
ਨਹੀਂ, ਮਲਟੀਪਲ ਨਹੀਂ, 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 ਬਿਲਕੁਲ ਟਾਰਗੇਟ ਨਹੀਂ ਸੀਗਾ ਜੀ। ਮਲਟੀਪਲ ਬੰਦੇ ਉੱਥੇ ਪ੍ਰੈਜ਼ੈਂਟ ਸੀਗੇ ਪਹਿਲਾਂ ਵੀ, ਪੋਲੀਟੀਸ਼ੀਅਨ ਵੀ, ਕੁਝ ਆਫੀਸਰਸ ਵੀ ਆਏ ਸੀਗੇ, ਜਿਹੜੇ ਜਿਹਨਾਂ ਨੇ ਕਬੱਡੀ ਨੇ ਉਹਨਾਂ ਨੂੰ ਇਨਵਾਈਟ ਕੀਤਾ ਸੀਗਾ, ਉਹ ਸਾਰੇ ਬੰਦੇ ਉੱਥੇ ਸੀਗੇ। ਲੇਕਿਨ ਮਨਕੀਰਤ ਨੂੰ ਟਾਰਗੇਟ ਕਰਨ ਵਾਲੀ ਕੋਈ ਗੱਲ ਨਹੀਂ ਸੀ, ਇਹ ਪਾਰਟਿਕੂਲਰ ਇਸੇ ਬੰਦੇ ਨੂੰ ਟਾਰਗੇਟ ਕੀਤਾ ਗਿਆ ਹੈਗਾ। ਹਲੇ ਉਹ ਮੈਂ ਤੁਹਾਨੂੰ ਦੱਸ ਰਿਹਾ ਵੀ ਦੋ ਤਿੰਨ ਬੰਦੇ ਹੋਰ ਹੈਗੇ ਜਿਨ੍ਹਾਂ ਨੇ ਕੋਈ ਗਰਾਊਂਡ ਲੈਵਲ ਤੇ ਰੋਲ ਪਲੇ ਕੀਤਾ ਇਹਨਾਂ ਨੂੰ ਫੈਸਿਲਿਟੇਟ ਕਰਾਉਣ 'ਚ। ਆਪਰੇਸ਼ਨਲੀ ਸਾਡਾ ਚੱਲ ਰਹੇ ਹੈਗੇ ਆਪਰੇਸ਼ਨਸ, ਉਹਦੇ ਕਰਕੇ ਮੈਂ ਨਾਮ ਵਗੈਰਾ ਨਹੀਂ ਡਿਸਕਲੋਜ਼ ਕਰ ਰਿਹਾ, but it is very clear ਕਿ ਇਸੇ ਨੂੰ ਟਾਰਗੇਟ ਕਰਨ ਆਏ।
ਇਨਵੈਸਟੀਗੇਸ਼ਨ ਦੇ ਵਿੱਚ ਐਸਐਸਪੀ ਸਾਹਿਬ
मनकीरत औलख को भी धमकियां दी हैं पास्ट में, तो क्या ये कनेक्शन है?
ਉਹ ਸਿੰਗਰਸ ਨੂੰ ਮਲਟੀਪਲ ਦਿੱਤੀਆਂ ਗਈਆਂ। ਮਨਕੀਰਤ ਨੇ ਉੱਥੇ ਆਣਾ ਹੋਊਗਾ ਨਹੀਂ, it is his decision, ਲੇਕਿਨ ਉਹਦਾ ਇਸ ਮਰਡਰ ਦੇ ਨਾਲ ਕੋਈ ਜਾਂ ਉਹ ਨਹੀਂ ਹੈਗਾ ਦੇ।
threat ਥਾ ਕੱਲ੍ਹ ਵਾਲੇ?
ਇਹ ਥ੍ਰੈਟ ਤਾਂ ਇਨ ਜਨਰਲ ਉਹਨੂੰ ਹੈਗਾ ਹੀ ਹੈ ਜੀ ਜਿਹੜਾ, ਲੇਕਿਨ ਇਹ ਪਾਰਟਿਕੂਲਰ ਕੇਸ ਹੈਗਾ, ਜਿਹੜੇ ਮੁੰਡੇ ਹੈਗੇ ਆ, ਇਹ particular for targeting Rana they had come.
Sir, law and order को लेकर सवाल हो रहे हैं कि पॉलिटिकल पार्टीज भी कोई सोशल मीडिया पर डाल रहे हैं कि लॉ एंड ऑर्डर सही नहीं है, आए दिन घटनाएं।
ਨਹੀਂ, ਦੇਖੋ, ਮਰਡਰ ਦਾ ਇਹ ਹੈ ਜੀ, ਕੋਈ ਵੀ ਇਸ ਤਰ੍ਹਾਂ ਦਾ ਕ੍ਰਾਈਮ ਹੈ, ਕੈਟ ਐਂਡ ਮਾਊਸ ਗੇਮ ਚੱਲਦੀ ਰਹਿੰਦੀ ਪੁਲਿਸ ਦੀ ਔਰ ਉਹਨਾਂ ਦੇ ਵਿੱਚ। ਮੈਂ ਤੁਹਾਨੂੰ ਇਹੀ ਕਹਿ ਰਿਹਾ ਪਹਿਲਾਂ ਵੀ ਵੀ ਇੱਥੇ ਮਲਟੀਪਲ ਟਾਈਮਸ ਤੁਸੀਂ ਦੇਖਿਆ ਹੈਗਾ ਪੰਜਾਬ ਦੇ ਵਿੱਚ ਕੋਈ ਨਾ ਕੋਈ ਇੱਦਾਂ ਦਾ ਕ੍ਰਾਈਮ ਹੋ ਗਿਆ ਹੋਊਗਾ, ਲੇਕਿਨ ਕੋਈ ਵੀ ਪ੍ਰੋਫੈਸ਼ਨਲ ਕੰਪੀਟੈਂਸ ਕਮੀ ਨਹੀਂ ਹੈਗੀ। ਸਾਰੇ ਮੁਕੱਦਮੇ ਟਰੇਸ ਕੀਤੇ ਗਏ ਆ, ਇਹਨੂੰ ਵੀ ਟਰੇਸ ਕਰਾਂਗੇ ਜੀ। ਤਾਂ ਇੱਕ ਮਰਡਰ ਹੋ ਜਾਣਾ ਕਿਸੇ ਗੈਂਗਸਟਰ the, it is not ਕਿ ਜਨਰਲ ਲਾਅ ਐਂਡ ਆਰਡਰ ਹੀ ਖਰਾਬ ਹੈਗਾ, ਇਦਾਂ ਦਾ ਕੋਈ
ਕਿਹਦੇ ਖਿਲਾਫ ਹੋਈ ਹੈ FIR? ਕਿਹਦੇ ਖਿਲਾਫ ਹੋਈ ਹੈ?
ਜੀ, FIR ਅਸੀਂ ਜਿਹੜੀ ਹੈਗੀ ਹੈ ਪਹਿਲਾਂ ਅਨਨੋਨ ਸ਼ੂਟਰ ਦੇ ਖਿਲਾਫ ਕੱਲ੍ਹ ਹੀ ਰਜਿਸਟਰ ਕਰ ਲਈ ਸੀਗੀ। ਜਿਹੜੇ ਹੁਣ ਬੰਦੇ ਆਇਡੈਂਟੀਫਾਈ ਹੋਏ ਆ ਜਾਂ ਜਿਹੜੇ ਅਲਾਈਡ ਗੈਂਗਸ ਦੇ ਇਹਨਾਂ ਦੇ ਹੈੱਡ ਹੈਗੇ, ਉਹਨਾਂ ਨੂੰ nominate we have nominated.
SSP साहब, एक चीज क्लियर कर दो सर, ये हमलावर क्या बोलेरो पे आए थे, कैसे आए थे?
ਮੋਟਰਸਾਈਕਲ ਤੇ ਸੀ, ਮੋਟਰਸਾਈਕਲ ਤੇ।
और सेल्फी लेने के बहाने गए?
ਜੀ।
सेल्फी लेने के बहाने।
सेल्फी लेने के
ਹਾਂ, ਨਹੀਂ, ਉਹ ਉਹਨਾਂ ਨੇ ਕਿਸੇ ਨਾ ਕਿਸੇ ਨੇ ਨਾਲ ਉਹਨੂੰ ਰੁਕਵਾਇਆ ਹੈਗਾ। ਉਹ ਗਰਾਊਂਡ ਲੈਵਲ ਤੇ ਜਿਹੜੀ ਕੋਵਰਟ ਸਪੋਰਟ ਦਿੱਤੀ ਗਈ ਹੈ, ਉਹ we have identified them and soon will.
Sir, preliminary investigation ਚ ਕੀ ਸਾਹਮਣੇ ਆ ਰਿਹਾ ਹੈ ਕਿ ਇਹ ਪੂਰੀ ਪਲੈਨਿੰਗ ਦੇ ਤਹਿਤ ਇਸ ਵਾਰਦਾਤ ਨੂੰ, ਕਿਉਂਕਿ ਦੇਖੋ ਲੋਕ ਵੀ ਉੱਥੇ ਸੀਗੇ, ਪੁਲਿਸ ਵੀ ਉੱਥੇ ਮੌਜੂਦ ਸੀ, ਪਰਮਿਸ਼ਨ ਸੀ ਤੁਸੀਂ ਕਹਿ ਰਹੇ ਹੋ। ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਚ ਕੀ ਆਇਆ ਕਿ ਸਪਲੈਂਡਰ ਬਾਈਕ ਤੇ?
ਨਹੀਂ, ਬਿਲਕੁਲ, ਦੇਖੋ ਹੁਣ ਉੱਥੇ ਜਿਹੜਾ ਇੰਨਾ ਜ਼ਿਆਦਾ ਰਸ਼ ਸੀਗਾ, ਇਹ ਇੱਕ ਬੰਦਾ ਜਿਹੜਾ ਹੈਗਾ ਕਬੱਡੀ 'ਚ ਵੱਡਾ ਨਾਮ ਸੀਗਾ, ਇਹਨੂੰ ਜਿਹੜਾ ਹੈਗਾ ਕਿਸੇ ਨੇ ਉੱਥੇ ਰੋਕਿਆ ਗਿਆ ਵੀ ਸੈਲਫੀ ਲੈਣ ਲਈ ਜਾਂ ਕੁਝ ਕਰਨ ਲਈ, ਕਿਸ ਇੰਟੈਂਸ਼ਨ ਨਾਲ, ਉਹਨੂੰ ਪਤਾ ਸੀ ਬੰਦੇ ਨੂੰ ਨਹੀਂ ਪਤਾ ਸੀ, that all we are working out। ਲੇਕਿਨ ਇਹਨਾਂ ਨੇ ਉੱਥੇ ਜਿਹੜਾ ਹੈਗਾ ਉਹਨੂੰ ਇੱਕ ਸੈਲਫੀ ਲੈਣ ਲਈ, ਫੋਟੋਗ੍ਰਾਫ ਲੈਣ ਲਈ ਰੋਕਿਆ।
ਸਰ, ਪੁਲਿਸ ਨੂੰ ਲੱਗਦਾ ਕਿ ਉੱਥੇ ਰੈਕੀ ਹੋਈ ਹੈ, ਕੋਈ ਅੰਦਰ ਇਨਵੋਲਵਮੈਂਟ ਸੀਗਾ?
ਨਹੀਂ, ਅੰਦਰ ਰੈਕੀ ਦਾ ਜਾਂ ਜ਼ਿਆਦਾ ਟਾਈਮ ਨਹੀਂ ਮਿਲਿਆ ਹੈਗਾ ਇਹਨਾਂ ਨੂੰ, ਕੋਈ ਨਾ ਕੋਈ ਇੰਟਰਨਲ ਇਨਵੋਲਵਮੈਂਟ ਜ਼ਰੂਰ ਮੈਂ ਜੀ ਨਹੀਂ, ਇਸ ਤਰ੍ਹਾਂ ਦਾ ਕੋਈ ਐਦਾਂ ਉਹ ਨਹੀਂ ਹੈਗਾ ਵੀ ਇਸ ਤਰ੍ਹਾਂ ਉਹ ਬਿਲਕੁਲ ਉਹਨੂੰ ਰੁਕਿਆ, ਜਿਵੇਂ ਹੀ ਰੁਕਿਆ ਉਹਨੇ ਇਹਨਾਂ ਨੇ ਫਾਇਰ
ਕੱਪੜਾ ਮੂੰਹ ਤੇ ਪਾਇਆ ਸੀ ਉਹਦੇ?
ਸਰ, ਇੱਕ ਸਰ, ਦੋ ਸੀਗੇ, ਤਿੰਨ ਸੀਗੇ, ਤੁਸੀਂ ਕਹਿੰਦੇ ਹੋ ਤੀਸਰਾ ਇੱਕ ਹੋਰ ਸੀਗਾ।
ਕਰ ਦਿੱਤਾ। ਮੈਂ ਕਹਿ ਰਿਹਾ ਜੀ ਸ਼ੂਟਰ ਦੋ ਸੀਗੇ, ਤੀਸਰਾ ਇੱਕ ਬੰਦਾ ਹੋਰ ਇਨਵੋਲਵਡ ਹੈਗਾ।
ਸਰ, ਇੱਕ 12 ਤੇ 13 ਦਸੰਬਰ ਨੂੰ ਭਗੜਾਣੇ ਦੇ ਵਿੱਚ ਇੱਕ ਕਬੱਡੀ ਟੂਰਨਾਮੈਂਟ ਹੀ ਹੋਇਆ ਸੀ, ਇਹਦੇ ਵਿੱਚ ਰਾਣਾ ਬਲਾਚੌਰੀਆ ਸੀ, ਉੱਥੇ ਵੀ ਕੋਈ ਕਹਿੰਦੇ ਬਹਿਸ ਵਸਾਈ ਹੋਈ ਸੀ।
ਨਹੀਂ, ਉਹ ਸਾਡੇ ਇੱਥੇ ਨਹੀਂ ਹੈ, ਫਤਿਹਗੜ੍ਹ ਮੇ ਵੀ ਹੋਈ ਹੋਵੇ, ਮੈਨੂੰ ਉਹਦੇ ਬਾਰੇ ਨੌਲੇਜ
ये जो इंसिडेंट हुआ है, इसके बाद आपको क्या लगता है गैंग वॉर बढ़ सकता है? क्योंकि इस तरह से गैंगस्टर्स तो ओपनली आके
ਨਹੀਂ, ਬਿਲਕੁਲ ਨਹੀਂ ਜੀ, ਨਹੀਂ, ਐਦਾਂ ਗੈਂਗ ਵਾਰ ਦਾ ਕੋਈ ਉਹ ਨਹੀਂ ਹੈਗਾ। ਐਵੇਂ ਮੈਂ ਤੁਹਾਨੂੰ ਕਹਾਂ ਵੀ ਗੈਂਗ ਵਾਰ ਹੋ ਜੂਗੀ, ਉਹਨੂੰ ਮਾਰੂਗਾ, ਉਹਨੂੰ ਮਾਰੂਗਾ। The things are under totally control. Once in a while kind of incident ਹੈਗਾ, ਇਹਨੂੰ ਵੀ ਅਸੀਂ ਟਰੇਸ ਕਰਕੇ ਜ਼ਰੂਰੀ ਕਨਕਲੂਡ ਕਰ ਦਾਂਗੇ।
ਗੋਲੀਆਂ ਕਿੱਥੇ ਕਿੱਥੇ ਲੱਗੀਆਂ ਉਹਦੇ?
ਹਾਂਜੀ, ਸੋਹਾਣੇ ਦੇ ਵਿੱਚ ਜਿਹੜਾ ਹੈਗਾ ਇੱਕ ਕੱਲ੍ਹ ਪਰਸੋਂ ਇੱਕ ਬ੍ਰਦਰ ਨੇ ਆਪਣੇ ਹੀ ਬ੍ਰਦਰ ਨੂੰ ਮਾਰਤਾ ਸੀਗਾ ਜੀ, ਉਹਦੇ ਦੇ ਬਾਰੇ ਇੱਕ ਸੈਪਰੇਟ FIR ਸਾਡੀ ਦਰਜ ਹੈਗੀ ਹੈ।
ਗੋਲੀਆਂ ਕਿੱਥੇ ਕਿੱਥੇ ਲੱਗੀਆਂ?
ਰੀਅਲ ਬ੍ਰਦਰ ਸੀਗੇ, ਉਹਨੂੰ ਅਸੀਂ ਅਰੈਸਟ ਕਰ ਲਿਆ।
ਸਰ, ਗਨ ਪੁਆਇੰਟ ਤੇ ਥਾਰ ਵੀ ਖੋਈ ਗਈ, ਗੱਡੀ ਖੋਈ ਗਈ?
ਨਹੀਂ, ਗੱਡੀ ਥਾਰ ਨਹੀਂ ਜੀ, i20 ਗੱਡੀ ਸੀਗੀ। ਅੱਜ ਤੋਂ ਮੈਂ ਦੱਸਦਾ, ਅੱਜ ਤੋਂ 4 ਦਿਨ ਪਹਿਲਾਂ ਇੱਕ i20 ਗੱਡੀ ਸਨੈਚ ਹੋਈ ਸੀਗੀ, ਬਟ ਉਹ ਵੀ ਅਸੀਂ 3 ਦਿਨ ਦੇ ਅੰਦਰ ਗੱਡੀ ਵੀ ਰਿਕਵਰ ਕਰ ਲਈ ਤੇ ਦੋ ਮੁੰਡੇ ਸੀ ਉਹਦੇ 'ਚ, ਵਿਕਰਮ ਮਸੀਹ, ਵਿਲੀਅਮ ਮਸੀਹ, ਉਹ ਦੋਨੋਂ ਵੀ ਅਰੈਸਟ ਕਰ ਲਏ, ਗੱਡੀ ਵੀ ਰਿਕਵਰ ਹੋ ਗਈ ਹੈ ਜੀ ਉਹਦੇ 'ਚ।
SSP साहब, क्या .0 से फायर किया गया था, इतनी करीब था कि जिसकी वजह से ज्यादा इंजर्ड हुए?
ਹਾਂ, ਨਹੀਂ, ਬਿਲਕੁਲ ਕਲੋਜ਼ ਰੇਂਜ ਤੋਂ ਬਿਲਕੁਲ ਨਾਲ ਖੜੇ ਜੀ। 3 ਤੋਂ 4 ਜਿਹੜਾ ਹੈਗਾ ਉਹਨੂੰ ਫਾਇਰ ਉੱਥੇ ਹੋਏ ਸੀਗੇ, ਉਹਦੇ ਚੋਂ ਕਿੰਨੀਆਂ ਲੱਗੀਆਂ ਪੋਸਟਮਾਰਟਮ is going on, ਤੇ ਪੋਸਟਮਾਰਟਮ ਤੋਂ ਬਾਅਦ ਮੈਂ ਤੁਹਾਨੂੰ ਕਲੈਰਿਟੀ ਐਗਜ਼ੈਕਟ
ਸਰ, ਹਵਾਈ ਫਾਇਰ ਵੀ ਕੀਤੇ ਉਹਨਾਂ ਨੇ ਜਾਂਦੇ?
ਨਹੀਂ, ਹਵਾਈ ਫਾਇਰ ਜਾਂਦੇ ਜਾਂਦੇ ਦੂਰ ਉਹਨਾਂ ਨੂੰ ਇਹ ਲੱਗਿਆ ਵੀ ਲੋਕਾਂ ਨੇ ਤੇ ਜੇ ਪੁਲਿਸ ਪਾਰਟੀ ਜਿਹੜੀ ਉਹਦੇ ਪਿੱਛੇ ਸੀ ਉਹਦੇ ਉੱਪਰ ਉਹਨਾਂ ਨੇ ਹਵਾਈ ਫਾਇਰ।
ਸਰ, ਵੈਪਨ ਕਿਹੜਾ ਯੂਜ਼ ਕੀਤਾ ਕੁਝ?
30 ਬੋਰ ਦੇ ਵੈਪਨ।
ਸਰ, ਇਵੈਂਟ ਦੇ ਵਿੱਚ ਤੇ ਬਾਕੀ ਸੁਰੱਖਿਆ ਦੇ ਪੁਖਤਾ ਇੰਤਜ਼ਾਮ ਵੀ ਸੀਗੇ।
ਕਿੰਨੀਆਂ ਟੀਮਾਂ ਬਣਾਈਆਂ ਗਈਆਂ ਜੀ?
ਮੈਂ ਟੀਮਾਂ ਇੱਕ ਵਾਰੀ, ਹਾਂਜੀ, ਮੈਂ ਟੀਮਾਂ ਜਿਹੜੀਆਂ ਹੈਗੀਆਂ ਇਹਦੇ ਵਿੱਚ ਸਾਡੀਆਂ 12 ਦੇ ਕਰੀਬ ਟੀਮਾਂ ਲੱਗੀਆਂ ਹੋਈਆਂ। ਦੋ ਟੀਮਾਂ ਸਾਡੀਆਂ ਅੰਮ੍ਰਿਤਸਰ ਰੀਜਨ ਦੇ ਵਿੱਚ ਹੈਗੀਆਂ, ਦੋ ਦਿੱਲੀ ਦੇ ਵਿੱਚ ਹੈਗੀਆਂ। ਬਾਕੀ ਇੱਥੇ ਉਹ ਜਿਹੜੇ ਕੈਮਰੇ ਤੋਂ ਇਹਨਾਂ ਦਾ ਪੈਟਰਨ ਟਰੇਸ ਕਰਦੇ ਹੋਏ ਵੀ ਕਿੱਧਰ ਗਏ ਨੇ, ਕਿੱਧਰ ਨਹੀਂ ਗਏ, ਹੋਰ ਟੈਕਨੀਕਲ ਐਨਾਲਿਸਿਸ ਕਿ ਕੋਈ ਨੰਬਰ ਸੀਗਾ, ਡੰਪ ਵਗੈਰਾ ਐਨਾਲਾਈਜ਼ ਕਰ ਰਹੇ ਹਾਂ ਜੀ, ਉਹਦੇ ਉੱਪਰ ਸਾਡੀਆਂ ਟੈਕਨੀਕਲ ਟੀਮ ਸੈਪਰੇਟਲੀ ਲੱਗੀਆਂ ਹੋਈਆਂ।
ਸਾਹਿਬ, ਇੱਕ ਹੋਰ ਪੋਸਟ ਨੇ ਪ੍ਰੋਪਰਲੀ ਨਾਮ ਲਿਆ ਵਾ ਵੀ ਇਹਨਾਂ ਨੇ ਜਾ ਕੇ ਸ਼ੂਟ ਆਊਟ ਕੀਤਾ, ਉਹਨਾਂ ਨੇ ਉਹਨਾਂ ਦਾ ਨਾਮ ਲਿਆ ਤਾਂ ਡਿਫਾਲਟਰ ਇਸ ਤਰ੍ਹਾਂ ਦਾ ਨਾਮ ਆ, ਇੱਕ ਹੋਰ ਨਾਮ ਆ, ਦੋ ਵਿਅਕਤੀਆਂ ਦਾ ਨਾਮ ਉਹਨਾਂ ਨੇ ਇੱਕ ਅਲੱਗ ਪੋਸਟ ਪਾਈ ਹੋਈ ਹੈ ਜਿਸ 'ਚ ਕ੍ਰੋਸ ਮਾਰਿਆ ਫੋਟੋ ਦੇ ਉੱਤੇ, ਉਹ ਵੀ ਤੁਹਾਡੇ ਕੋਲ ਪਹੁੰਚੀ?
ਹਾਂ, ਮੈਂ ਉਹਦੇ ਤੋਂ ਹੀ ਦੱਸ ਰਿਹਾ ਜੀ, ਉਹ ਤੋਂ ਜਿਹੜੇ ਉਹਨਾਂ ਨੇ ਤਾਂ ਨਾਮ ਲਿਖੇ ਇੱਕ ਛੱਡਤੇ ਹੈਗੇ ਜਿਹੜੇ ਛੋਟੇ ਨਾਮ, ਮੈਂ ਤੁਹਾਨੂੰ ਪ੍ਰੋਪਰ ਦੱਸ ਰਿਹਾ ਵੀ ਜਿਹੜੇ ਦੋਨੋਂ ਮੁੰਡੇ ਜਿਨ੍ਹਾਂ ਨੇ ਫਾਇਰਿੰਗ ਕੀਤੀ ਉਹ ਆਇਡੈਂਟੀਫਾਈ ਹੋ ਗਏ, ਅਦਿੱਤਿਆ ਕਪੂਰ ਤੇ ਕਰਨ ਪਾਠਕ ਹੈਗੇ ਜੀ।
ਸਰ, ਪਰਮਿਸ਼ਨ ਕੱਲੀ ਪੁਲਿਸ ਤੋਂ ਸੀ ਜਾਂ ਐਡਮਿਨਿਸਟ੍ਰੇਸ਼ਨ ਤੋਂ?
ਉਹ ਤੁਸੀਂ ਐਡਮਿਨ ਨਹੀਂ ਥਰੂ
ਕਿਉਂਕਿ ਪੁਲਿਸ ਉਹਦੇ ਤੇ ਇਹ ਆ ਵੀ ਨਾ ਐਂਬੂਲੈਂਸ ਨਾ ਫਾਇਰ ਬ੍ਰਿਗੇਡ।
ਉਹ ਥਰੂ ਐਡਮਿਨਿਸਟ੍ਰੇਸ਼ਨ ਹੀ ਗਈ ਸੀ ਜੀ, ਪਰਮਿਸ਼ਨ ਸਾਡੇ ਕੋਲ ਆਈ ਸੀਗੀ, ਅਸੀਂ ਇਹਨੂੰ ਪਰਮਿਸ਼ਨ ਦਿੱਤੀ ਹੋਈ ਸੀ ਕਬੱਡੀ।
ਐਸਐਸਪੀ ਸਾਹਿਬ, ਇੱਕ ਬਰੀਫ ਸਾਨੂੰ ਹਿੰਦੀ ਚ ਕਾਈਂਡਲੀ।
सर, एक हिंदी में प्लीज कर देना।